27 ਜਣੇ ਚੋਣ ਲੜ ਰਹੇ।
27 ਚੋਣ ਲੜ ਰਹੇ ਤਾਂ ਸਰਬਸੰਮਤੀ ਕਿੱਥੇ ਹੈ?
ਉਹੀ ਤਾਂ ਉਹਨਾਂ ਨੂੰ ਪੁੱਛੋ ਨਾ, ਸਰਬਸੰਮਤੀ ਨਾਲ ਉਹਨੂੰ ਸਰਪੰਚ ਕਿਹਨੇ ਬਣਾਤਾ?
ਇਕੱਲਾ ਹੀ ਸਰਪੰਚ ਆ ਤੇ ਇੱਕ ਉਹਦੀ ਵਾਈਫ ਤੇ ਉਹ ਦੋਵੇਂ ਜਾਣੇ ਆ, ਨਾਲ ਤੀਜਾ ਕੋਈ ਮੈਂਬਰ ਹੈ ਨਹੀਂ। ਸੱਤਾਂ ਮੈਂਬਰਾਂ ਦੇ ਨਾਂ ਨਹੀਂ ਉਹਨੇ ਹਲੇ ਦਿੱਤੇ ਜੀ। ਉਹਨੂੰ ਕੋਈ ਸੱਤ ਫਾਈਲਾਂ ਲੈ ਲਈਆਂ ਵਾ।
ਹਰਦੋਵਾਲ ਪਿੰਡ ਅੱਜ ਕੱਲ ਚਰਚਾਵਾਂ 'ਚ ਨੇ। ਪਹਿਲਾਂ ਹਰਦੋਵਾਲ ਕਲਾਂ ਚਰਚਾ 'ਚ ਆਇਆ ਕਿ 2 ਕਰੋੜ ਦੀ ਬੋਲੀ ਲੱਗ ਗਈ। ਹੁਣ ਹਰਦੋਵਾਲ ਖੁਰਦ ਚਰਚਾ 'ਚ ਆ ਗਿਆ ਕਿ ਅਜੇ ਕੁਝ ਹੀ ਘੰਟੇ ਹੋਏ ਸਨ ਇਸ ਪਿੰਡ ਦੀ ਇੱਕ ਮਹਿਲਾ ਨੂੰ ਸਰਬਸੰਮਤੀ ਨਾਲ ਸਰਪੰਚ ਚੁਣੇ ਹੋਏ ਨੂੰ। ਹਾਲੇ ਲੱਡੂ ਦਾ ਸਵਾਦ ਵੀ ਨਹੀਂ ਸੀ ਗਿਆ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਚੋਣ ਲੜਨ ਲਈ, ਔਰ ਇਹ ਸਾਰੀਆਂ ਪਾਰਟੀਆਂ ਹੁਣ ਚੋਣ ਲੜਨ ਜਾ ਰਹੀਆਂ ਨੇ। ਕਿਹੜੀ ਕਿਹੜੀ ਪਾਰਟੀ ਚੋਣ ਲੜ ਰਹੀ ਆ ਜਾਂ ਕਿਉਂ ਸਰਬਸੰਮਤੀ ਮਨਜ਼ੂਰ ਨਹੀਂ ਹੋਈ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ?
ਹਰਸਿਮਰਨ ਸਿੰਘ ਜੀ।
ਹਰਸਿਮਰਨ ਜੀ, ਇਹ ਤੇ ਉਹ ਲੱਡੂਆਂ ਦਾ ਮੂੰਹ ਜਿਹੜਾ ਮਿੱਠਾ ਕੀਤਾ ਸੀ, ਇਹ ਤੇ ਉਹ ਵੀ ਫਿੱਕਾ ਨਹੀਂ ਹੋਇਆ ਤੇ ਤੁਸੀਂ ਪਹਿਲਾਂ ਹੀ ਸਾਰੇ ਇਕੱਠੇ ਹੋ ਗਏ।
ਨਹੀਂ ਸਰ, ਉਹ ਆਪਣੇ ਘਰ ਆਪੇ ਹੀ ਆ ਲੱਡੂਆਂ ਦਾ ਮੂੰਹ ਮਿੱਠਾ ਕੀਤਾ ਨਾ ਉਹਨੇ। ਸਾਡੀ ਕਿਸੇ ਦੀ ਵੀ, ਕਿਸੇ ਵੀ ਪਾਰਟੀ ਦੀ, ਕਿਸੇ ਵੀ ਧੜੇ ਦੀ ਕੋਈ ਸਹਿਮਤੀ ਨਹੀਂ ਲਈ। ਉਹਦੇ ਇਕੱਲੇ ਨੇ ਜਾ ਕੇ ਤੇ ਹਾਰ ਪਾ ਲਿਆ, ਉਹ ਕੋਈ ਵੀ ਪਾ ਸਕਦਾ ਜੀ। ਉਹਦੀ ਕਿਸੇ ਨਾਲ ਕੋਈ ਸਹਿਮਤੀ ਨਹੀਂ, ਕਿਸੇ ਪਾਰਟੀ ਵੱਲੋਂ ਨਹੀਂ, ਨਾ ਕਿ ਆਮ ਵੱਲੋਂ ਵੀ ਨਹੀਂ ਕੋਈ ਸਹਿਮਤੀ। ਉਹ ਇਕੱਲਾ ਹੀ ਸਰਪੰਚ ਆ ਤੇ ਇੱਕ ਉਹਦੀ ਵਾਈਫ ਤੇ ਉਹ ਦੋਵੇਂ ਜਾਣੇ ਆ, ਨਾਲ ਤੀਜਾ ਕੋਈ ਮੈਂਬਰ ਹੈ ਨਹੀਂ। ਸੱਤਾਂ ਮੈਂਬਰਾਂ ਦੇ ਨਾਂ ਨਹੀਂ ਉਹਨੇ ਹਲੇ ਦਿੱਤੇ ਜੀ। ਉਹਨੂੰ ਕੋਈ ਸੱਤ ਫਾਈਲਾਂ ਲੈ ਲਈਆਂ ਵਾ। ਹਲੇ ਤਾਂ ਆਹ ਵੀ ਦੱਸਣਾ ਪੈਣਾ ਨਾ ਉਹਨੂੰ।
ਸੱਤ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਹੈਗੀਆਂ, ਉਹਨੂੰ ਪੁੱਛੋ ਵੀ ਸੱਤ ਫਾਈਲਾਂ ਹੈਗੀਆਂ, ਪੇਪਰ ਪੂਰੇ ਨੇ।
ਅਗਲਿਆਂ ਨੇ ਢੋਲ ਵਜਾ ਲਏ, ਸਰੋਪੇ ਪਾ।
ਮੈਂ ਆਪਣੇ ਘਰੇ
ਵਜਾ ਦਿੰਨੇ ਆ ਅਸੀਂ, ਢੋਲ ਉਦਾਂ ਵਜਾ ਦਿੰਨੇ, ਲਿਆਓ, ਅਸੀਂ ਸਰਪੰਚ ਬਣ ਗਏ। ਅਜੇ ਬਣੇ ਥੋੜਾ, ਐਵੇਂ ਕਹਿ ਦਈਏ ਵੀ ਢੋਲ ਵਜਾ ਦਈਏ।
7 ਤਰੀਕ ਤੱਕ ਕਾਗਜ਼ ਕਲੀਅਰ ਹੋਣੇ ਆ ਵੀ ਕਿਹਦੇ ਸਹੀ, ਕਿਹਦੇ ਗਲਤ ਆ। ਆਪਾਂ ਹੁਣ ਹੀ ਕਿੱਦਾਂ ਕਹਿ ਸਕਦੇ ਹਾਂ? ਹਲੇ ਤਾਂ 7 ਤਰੀਕ ਤੱਕ ਆਹ ਨਹੀਂ ਪਤਾ ਵੀ ਪੇਪਰ ਕਿਹਦੇ ਸਹੀ, ਕਿਹਦੇ ਗਲਤ ਨੇ। ਅੱਜ ਤੇ ਹਲੇ 1 ਤਰੀਕ ਆ, 4 ਤਰੀਕ ਤੱਕ ਸਾਰੇ ਕੈਂਡੀਡੇਟਾਂ ਨੇ ਕਾਗਜ਼ ਭਰਨੇ ਨੇ। 7 ਤਰੀਕ ਨੂੰ ਆ ਗੱਲ ਕਲੀਅਰ ਹੋਣੀ ਆ ਵੀ ਕਿਹਦੇ ਕਾਗਜ਼ ਸਹੀ ਪਾਏ ਗਏ, ਕਿਹਦੇ ਗਲਤ ਪਾਏ ਗਏ।
ਕਿੰਨੇ ਲੋਕ ਚੋਣ ਲੜ ਰਹੇ ਇਸ ਪਿੰਡ ਦੇ?
ਕਿੰਨੇ ਕਿੰਨੇ
ਜਣੇ ਚੋਣ ਲੜ ਰਹੇ ਆ ਜੀ। 27 ਜਣੇ ਚੋਣ ਲੜ ਰਹੇ।
27 ਚੋਣ ਲੜ ਰਹੇ ਤਾਂ ਸਰਬਸੰਮਤੀ ਕਿੱਥੇ ਆ?
ਉਹੀ ਤਾਂ ਉਹਨਾਂ ਨੂੰ ਪੁੱਛੋ ਨਾ, ਸਰਬਸੰਮਤੀ ਨਾਲ ਉਹਨੂੰ ਸਰਪੰਚ ਕਿਹਨੇ ਬਣਾਤਾ?
ਮੈਂ ਤਾਂ ਹੁਣ ਵੀ ਗੱਲ ਕਰਕੇ ਆਇਆ ਉਹਨਾਂ ਨਾਲ, ਉਹ ਕਹਿੰਦੇ ਸੀ ਸਰਪੰਚ ਬਣ ਗਏ ਆ, ਸਾਨੂੰ ਸਰਬਸੰਮਤੀ ਨਾਲ ਬਣਾਤਾ।
ਕਿੰਨੇ ਬਣਾਇਆ ਜੀ? ਕਿਹੜੇ ਪਿੰਡ ਨੇ? ਬੰਦੇ ਲਿਆਓ, ਉਹਨਾਂ ਕੋਲ ਲਿਆਓ, ਬੰਦਿਆਂ ਦੇ ਨਾਂ ਦੱਸੋ।
ਆ ਵੇਖ ਲਓ।
ਖਾਲਸਾ ਕੱਲਾ ਹਾਰ ਪਾ ਜੂਗਾ ਤੇ
ਕਹਿੰਦੇ ਕਿ ਕਿਹੜੇ ਪਿੰਡ ਨੇ ਸਰਪੰਚ ਬਣਾਤਾ, ਸਰਪੰਚ ਬਣਨ ਲਈ ਤਾਂ ਲੋਕ ਆ ਖੜੇ ਆ। ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਤੁਸੀਂ ਪਹਿਲਾਂ ਮੈਂਬਰ ਪੰਚਾਇਤ?
ਹਾਂਜੀ।
ਮੌਜੂਦਾ ਮਤਲਬ ਜਦੋਂ ਹੁਣ ਸਰਕਾਰ ਆ ਜਿਹੜੀ ਕੈਂਸਲ ਹੋਇਆ ਉਸ ਤੋਂ ਪਹਿਲਾਂ ਜਿਹੜੀ ਫਿਰ ਆ ਕੱਲ ਦੀ ਗੱਲ ਵਾ ਜਾਂ ਅੱਜ ਸਵੇਰੇ ਢੋਲ ਵਜਾਏ ਗਏ, ਧਾਰਮਿਕ ਸਥਾਨਾਂ ਦੇ ਮੱਥੇ ਟੇਕੇ ਗਏ, ਸਰਬਸੰਮਤੀ ਨਾਲ ਬਣੇ ਸਰਪੰਚ ਨਾਲ ਤੁਹਾਨੂੰ ਮਨਜ਼ੂਰੀ ਨਹੀਂ?
ਨਹੀਂ ਜੀ, ਸਾਨੂੰ ਕੋਈ ਮਨਜ਼ੂਰੀ ਨਹੀਂ ਉਹ 'ਚ। ਇਲੈਕਸ਼ਨ ਹੋਣੀ ਚਾਹੀਦੀ ਹੈ, ਇਲੈਕਸ਼ਨ ਹੋਵੇ ਤਾਂ ਪਤਾ ਲੱਗੇ। ਹਰ ਵਾਰੀ ਇਸ ਤਰ੍ਹਾਂ ਹੀ ਹੁੰਦਾ ਵਾ ਕੰਮ, ਤੁੱਕੇ ਨਾਲ ਹੀ ਬਣ ਜਾਂਦੇ ਜਿਹੜਾ ਵੀ ਹੁੰਦਾ ਵਾ। ਚੋਣ ਹੋਣੀ ਚਾਹੀਦੀ ਆ।
ਚੋਣ ਹੋਣੀ ਚਾਹੀਦੀ ਹੈ, ਕਹਿੰਦੇ ਕਿ ਚੋਣ ਲੜੀ ਜਾਏਗੀ। ਕਿਹੜੀ ਕਿਹੜੀ ਪਾਰਟੀ ਚੋਣ ਲੜ ਰਹੀ ਹੈ, ਉਹ ਵੀ ਗੱਲਬਾਤ ਕਰ ਲੈਣੇ। ਕਿੰਨੀਆਂ ਕੁ ਪਾਰਟੀਆਂ ਚੋਣ ਲੜ ਰਹੀਆਂ ਜੀ?
ਇਹ ਸਰਪੰਚੀ ਦੇ ਦਾਅਵੇਦਾਰ ਜਿਹੜੇ ਨੇ, ਚਾਰ ਉਮੀਦਵਾਰ ਨੇ ਸਾਡੇ ਪਿੰਡੋਂ।
ਇਹ ਇੱਕ ਤੇ ਆਜ਼ਾਦ ਆ, ਕਾਂਗਰਸ ਵੱਲੋਂ ਵੀ ਖਲੋਣਾ, ਤੇ ਆਮ ਆਦਮੀ ਦੇ ਦੋ ਖਲੋਤੇ ਨੇ, ਕਿਹੜਾ ਬਣ ਕੇ ਆ ਗਿਆ ਮੌਕੇ ਤੇ, ਇੱਕ ਹੋਰ ਖਲੋਤਾ ਕੁਲਦੀਪ ਸਿੰਘ ਭੁੱਲਰ, ਉਹ ਵੀ ਸਰਪੰਚੀ ਦਾ ਦਾਅਵੇਦਾਰ ਹੈ।
ਤੁਸੀਂ ਸਾਰੇ ਹੀ ਇੱਥੇ ਖੜੇ ਹੋ, ਅਕਾਲੀ ਦਲ ਵਾਲੀ ਤੁਹਾਡੀ ਪਾਰਟੀ ਆ ਹਨਾ, ਆਜ਼ਾਦ ਤੁਸੀਂ ਕਾਗਜ਼ ਭਰਦੇ ਪਏ ਹੋ, ਕਾਂਗਰਸ ਵਾਲੇ ਵੀ ਖੜੇ ਆ ਜਾਂ ਆਮ ਆਦਮੀ ਪਾਰਟੀ ਵਾਲੇ ਵੀ। ਤੇ ਇਹ ਸਾਰੇ ਹੁਣ ਤੇ ਤੁਸੀਂ ਇਕੱਠੇ ਖੜੇ ਹੋ ਤੇ ਚੋਣ ਇਸ ਤਰ੍ਹਾਂ ਪਿਆਰ ਨਾਲ ਲੜ ਲੋਗੇ?
ਨਹੀਂ, ਚੋਣਾਂ ਦੇ ਵਿੱਚ ਵੇਖੋ ਲੜਾਈ ਝਗੜਾ।
ਸਾਡੇ ਪਿੰਡ ਕਦੀ ਲੜਾਈ ਝਗੜਾ ਨਹੀਂ ਹੋਇਆ।
ਲੜਾਈ ਝਗੜੇ ਕਦੀ ਹੋਇਆ? ਮੈਂ ਦੱਸੋ ਕਿ ਪੁਰਾਣੀ ਵੀਡੀਓ ਲੜਾਈ ਝਗੜੇ।
ਜੇ ਲੜਾਈ ਝਗੜਾ ਹੁੰਦਾ ਤਾਂ ਸਾਰੇ ਇਦਾਂ ਖਲੋਂਦੇ?
ਸਾਰੇ ਇਕੱਠੇ ਹੁੰਦੇ ਸੀ ਇਤਨਾ।
ਇਹ ਇਦਾਂ ਹੀ ਪਿਆਰ ਰਹਿੰਦਾ, ਪਰ ਇਹ ਜਿਹੜਾ ਕੰਮ ਕਰ
ਮੈਂ ਚਵਾਂ ਪਾਰਟੀ ਦੇ ਬੰਦੇ ਇਕੱਠੇ ਆ, ਚਵਾਂ ਧੜਿਆਂ ਦੇ, ਆਮ ਪਾਰਟੀ ਦੇ ਹੈਗੇ, ਕਾਂਗਰਸ ਦੇ, ਅਕਾਲੀ ਦੇ ਹੈਗੇ, ਸਾਰੇ ਇਕੱਠੇ ਹੀ ਆ।
ਆਜ਼ਾਦ ਵੀ ਹੈਗੇ ਵਿੱਚ।
ਆਜ਼ਾਦ ਵੀ ਹੈਗੇ।
ਆਜ਼ਾਦ ਵੀ ਨੇ, ਚਾਰ ਪਾਰਟੀਆਂ ਦੇ ਲੋਕ ਇਕੱਠੇ ਹੋ ਗਏ, ਪਰ ਕਹਿੰਦੇ ਸਰਬਸੰਮਤੀ ਮਨਜ਼ੂਰ ਨਹੀਂ।
ਕੀ ਨਾਂ ਜੀ?
ਜੋਤੀ, ਸਰਵਨ ਸਿੰਘ ਜੋਤੀ।
ਸਰਬਸੰਮਤੀ ਨਾਲ ਤੁਸੀਂ ਸਰਪੰਚ ਚੁਣੇ ਗਏ, ਢੋਲ ਵਜਾ ਲਏ, ਲੱਡੂ ਵੰਡ ਲਏ, ਕਿਸ ਤਰ੍ਹਾਂ ਦੀ ਮਿਹਨਤ ਤੇ ਕਿਹਦੇ ਵੱਲੋਂ ਸਰਬਸੰਮਤੀ ਕੀਤੀ ਗਈ?
ਇਹ ਤਾਂ ਵੀਰ ਜੀ ਭਾਜੀ ਗੁਰਦੀਪ ਵੱਲੋਂ ਸਾਨੂੰ ਮਿਲਿਆ ਮੌਕਾ ਔਰ ਜੋ ਵੀ ਉਹਨਾਂ ਨੇ ਸਾਨੂੰ ਕੰਮ ਦਿੱਤਾ, ਅਸੀਂ ਜ਼ਰੂਰ ਨਿਭਾਵਾਂਗੇ, ਹੈ ਨਾ।
ਕਿਸ ਤਰ੍ਹਾਂ ਦੀ ਖੁਸ਼ੀ ਮਨਾਈ ਗਈ?
ਬਹੁਤ ਖੁਸ਼ੀ ਮਨਾਈ ਗਈ।
ਕਿੰਨੇ ਕੁ ਲੋਕ ਨਾਲ ਇਕੱਠੇ ਹੋਏ, ਕਿੰਨੇ ਕੁ ਲੱਡੂ ਲੁੱਡੂ ਵੰਡੇ ਗਏ?
ਬਹੁਤ ਸਾਰੇ ਲੱਡੂ ਵੰਡੇ ਔਰ ਬਹੁਤ ਸਾਰੇ ਭੈਣ ਭਰਾ ਸੀ ਸਾਡੇ ਨਾਲ।
ਕਦੀ ਸੋਚਿਆ ਸੀ ਕਿ ਇਸ ਤਰ੍ਹਾਂ ਸਰਬਸੰਮਤੀ ਹੋ ਜਾਏਗੀ?
ਨਹੀਂ ਵੀਰ ਜੀ, ਕਦੀ ਨਹੀਂ ਸੋਚਿਆ।
ਕਿਹੜੀ ਪਾਰਟੀ ਵੱਲੋਂ ਸਰਪੰਚ ਬਣੇ?
ਆਮ ਆਦਮੀ ਪਾਰਟੀ। ਹਾਂਜੀ।
ਕਿਹੜੇ ਕੰਮ ਨੇ ਜਿਹੜੇ ਕਰਨੇ ਆ?
ਵੇਖੋ, ਇਹ ਤਾਂ ਜਿਹੜੇ ਕੰਮ ਆ ਉਹ ਤਾਂ ਸਾਨੂੰ ਕੋਈ ਵੀ ਪਿੰਡ ਦਾ ਉਹ ਕਰਨਾ ਪੈਣਾ, ਹੈ ਨਾ। ਤੇ ਜਿਸ ਤਰ੍ਹਾਂ ਭਾਜੀ ਗੁਰਦੀਪ ਰੰਧਾਵਾ ਜੀ ਕਹਿਣਗੇ, ਅਸੀਂ ਉਸ ਤਰ੍ਹਾਂ ਹੀ ਚੱਲਾਂਗੇ।
ਧੰਨਵਾਦ।
ਹਾਂਜੀ।
ਆਓ।
ਸਰਵਣ ਸਿੰਘ ਲਾਡੀ।
ਸਰਵਣ ਜੀ, ਕਦੋਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਔਰ ਸਰਪੰਚ ਕਿਸ ਤਰ੍ਹਾਂ ਬਣੇ?
ਸਰ, ਮੈਂ 22 ਚ ਜੁੜਿਆ ਜੀ। ਸਰਦਾਰ ਗੁਰਦੀਪ ਸਿੰਘ ਹੋਣਾਂ ਕੋਲ ਸਰੋਪਾ ਪਾਇਆ ਸੀ, ਕਾਂਗਰਸ ਛੱਡ ਕੇ। ਉਦੋਂ ਤੋਂ ਲੈ ਕੇ ਮੈਂ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ ਹੈ ਤੇ ਗਾਂਹ ਵੀ ਕਰਦਾ ਰਵਾਂਗਾ।
ਸਰਬਸੰਮਤੀ ਨਾਲ ਸਰਪੰਚ ਕਿੱਦਾਂ ਬਣੇ?
ਵੇਖੋ ਜੀ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਸਰਦਾਰ ਚੰਨਣ ਸਿੰਘ ਖਾਲਸਾ ਜੀ, ਸਾਡੀ ਹਾਈ ਕਮਾਂਡ ਆਮ ਆਦਮੀ ਪਾਰਟੀ ਵੱਲੋਂ ਆਪਾਂ ਸਰਬਸੰਮਤੀ ਨਾਲ ਚੁਣੇ ਗਏ।
ਸਰਬਸੰਮਤੀ ਕਿੱਥੇ ਹੋਈ ਤੇ ਕਿੱਦਾਂ ਹੋਈ?
ਵੇਖੋ ਜੀ, ਸਾਨੂੰ ਸਰੋਪਾ ਪੈ ਗਏ, ਆਪਾਂ ਘਰ ਆਏ ਹਾਂ। ਘਰ ਆਣ ਕੇ ਪਿੰਡ ਵਿੱਚ ਢੋਲ ਵਜਾਏ ਗਏ, ਲੱਡੂ ਵੰਡੇ ਗਏ।
ਕਿੰਨੀ ਕੁ ਖੁਸ਼ੀ ਮਨਾਈ ਗਈ?
ਖੁਸ਼ੀ ਬਹੁਤ ਜ਼ਿਆਦਾ ਵੇਖੋ ਜੀ, ਇੱਕ ਮਿਹਨਤ ਕਰਕੇ ਸਾਨੂੰ ਇਹ ਚੀਜ਼ ਮਿਲੀ ਜੀ, ਮਿਹਨਤ ਕਰਕੇ। ਪਾਰਟੀ ਦੇ ਵਫਾਦਾਰ ਸਿਪਾਹੀ ਹਾਂ ਤੇ ਸਿਪਾਹੀ ਰਵਾਂਗੇ।
ਹਾਲੇ ਜਿਹੜੇ ਲੱਡੂ ਖਵਾਏ ਗਏ ਸੀ, ਜਿਹੜੇ ਸਰਬਸੰਮਤੀ ਨਾਲ ਸਰਪੰਚ ਬਣ ਕੇ ਆਏ, ਉਹ ਜੇ ਮੂੰਹ ਚੋਂ ਮਿੱਠੇ ਦਾ ਸਵਾਦ ਵੀ ਨਹੀਂ ਸੀ ਗਿਆ ਤੇ ਸਰਪੰਚੀ ਹੱਥੋਂ ਜਾਂਦੀ ਨਜ਼ਰ ਆ ਰਹੀ ਹੈ। ਪਤਾ ਲੱਗ ਜਾਏਗਾ ਕਿ ਕੌਣ ਚੋਣ ਲੜੇਗਾ ਤੇ ਕੌਣ ਸਰਪੰਚ ਬਣੇਗਾ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਡੇਰਾ ਬਾਬਾ ਨਾਨਕ।